ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਾਡੇ ਅਤੀ ਸਤਿਕਾਰਯੋਗ ਪੰਥ ਦੇ ਮਹਾਨ ਵਿਦਵਾਨ, ਇੰਟਰਨੈਸ਼ਨਲ ਢਾਡੀ ਜਥਾ ਬੀਬੀ Daler kaur ਜੀ ਖਾਲਸਾ ਅਤੇ ਭਾਈ ਸੁਖਵੀਰ singh ji, ਤਿਨਾਂ ਦੀ ਸੁਪੁੱਤਰੀ ਬੱਚੀ ਬੀਬਾ jind kaur ਜੀ ਦੇ janamdin ਦੀਆਂ ਖੁਸ਼ੀਆਂ ਨੂੰ ਲੈ ਕਰਕੇ ਇਕੱਤਰ ਹੋਏ ਹਾਂ। ਪਰਿਵਾਰ ਨੇ ਸਤਿਗੁਰਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸਤਿਗੁਰ ਸਾਹਿਬਾਂ ਜੀ ਦੇ ਪਾਵਨ ਪਵਿੱਤਰ ਚਰਨਾਂ ਦਾ ਓਟ ਆਸਰਾ ਲੈਂਦਿਆਂ ਹੋਇਆਂ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ ਦੇ ਸ੍ਰੀ ਸਹਿਜ ਪਾਠ ਪ੍ਰਾਰੰਭ ਕਰਵਾ ਕਰਕੇ ਭੋਗ ਪਵਾਏ। ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਨੇ ਬੀਬੀ Daler kaur ਜੀ ਖਾਲਸਾ ਔਰ ਭਾਈ ਸੁਖਵੀਰ singh ji, ਇਹਨਾਂ ਦਾ ਸਾਰਾ ਪਰਿਵਾਰ ਜੋ ਆਪਣੀ ਬੱਚੀ jind kaur ਜੀ ਦਾ ਅੱਜ ਜਨਮ ਦਿਹਾੜਾ, janamdin ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਚੜ੍ਹਦੀ ਕਲਾ ਦੇ ਨਾਲ ਮਨਾ ਰਹੇ ਹਨ। ਨਹੀਂ ਤਾਂ ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਜਦੋਂ ਬੱਚੇ ਜਾਂ ਬੱਚੀ ਦਾ janamdin ਹੋਵੇ, ਘਰਾਂ ਦੇ ਵਿੱਚ ਹੁਣ ਉਹ ਵੈਸਟਰਨ ਕਲਚਰ ਦੇ ਅਨੁਸਾਰ ਇੱਕ ਕੇਕ ਜਿਹਾ ਤਿਆਰ ਕਰਕੇ ਉਹਨੂੰ ਫਿਰ ਚਾਕੂ ਦੇ ਨਾਲ ਕੱਟਦੇ ਨੇ, ਕੁਝ ਮੋਮਬੱਤੀਆਂ ਉਹਦੇ ਉੱਤੇ ਲਾ ਕੇ ਫਿਰ ਉਹਨੂੰ ਫੂਕ ਮਾਰ ਕੇ ਬੁਝਾਉਂਦੇ ਨੇ। ਉਹ ਵੈਸਟਰਨ ਕਲਚਰ ਦੇ ਅਨੁਸਾਰ ਅੱਜ ਕੱਲ੍ਹ ਸਾਡੇ ਸਿੱਖ, ਸਾਡੇ ਪੰਥ ਦੇ ਵਿੱਚ ਵੀ ਕਈ ਲੋਕ ਇੱਦਾਂ ਬੱਚੇ ਬੱਚੀਆਂ ਦਾ janamdin ਮਨਾਉਣ ਲੱਗ ਪਏ ਨੇ। ਗੁਰੂ ਸਾਹਿਬਾਂ ਜੀ ਦਾ janamdin ਜਾਂ ਸਾਡੇ ਸ਼ਹੀਦਾਂ ਦਾ janamdin ਹੋਵੇ, ਉਹ ਵੀ ਆਮ ਤੌਰ ਤੇ ਅੱਜ ਕੱਲ੍ਹ ਇਸ ਤਰ੍ਹਾਂ ਹੀ ਮਨਾਇਆ ਜਾਂਦਾ ਹੈ। ਪਰ ਧੰਨਤਾ ਦੇ ਯੋਗ ਨੇ ਪਰਿਵਾਰ ਜਿਨ੍ਹਾਂ ਉੱਤੇ ਸਤਿਗੁਰੂ ਦੀ ਕਿਰਪਾ ਹੈ, ਸਤਿਗੁਰ ਸਾਹਿਬ ਜੀ ਵੱਲੋਂ ਬਖਸ਼ੀ ਹੋਈ ਮਰਿਆਦਾ ਦੇ ਅਨੁਸਾਰ, ਮਰਿਆਦਾ ਦੇ ਵਿੱਚ ਰਹਿ ਕਰਕੇ ਗੁਰਮਤਿ ਸਿਧਾਂਤਾਂ ਦੇ ਅਨੁਸਾਰ ਸਤਿਗੁਰ ਸਾਹਿਬਾਂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੱਚੀ ਦਾ janamdin ਮਨਾ ਰਹੇ ਹਨ। ਔਰ ਸੰਗਤ ਜੀ, ਜਿਸ ਤਰ੍ਹਾਂ giani ਸੰਤੋਖ singh ji ਨੇ ਦੱਸਿਆ ਹੈ ਕਿ ਸਤਿਗੁਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਬਚਨ ਹਨ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ।
ਜਿਹੜੀ ਬੱਚੀ ਜਨਮ ਲੈ ਕਰਕੇ ਫਿਰ ਉਹਨੂੰ ਭੈਣ ਬਣਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ, ਫਿਰ ਉਹਨੂੰ ਪਤਨੀ ਬਣਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ, ਫਿਰ ਉਹਨੂੰ ਮਾਂ ਬਣਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਔਰ ਉਹ ਬੱਚੀ ਫਿਰ ਸੂਰਬੀਰ ਯੋਧਿਆਂ ਨੂੰ ਜਨਮ ਦਿੰਦੀ ਹੈ। ਔਰ ਸੰਗਤ ਜੀ, ਪੁਰਾਣੇ ਸਮਿਆਂ ਦੇ ਵਿੱਚ ਬੱਚੀਆਂ ਨੂੰ ਜਾਂ ਤਾਂ ਅਫੀਮ ਦੇ ਕਰਕੇ ਉਹਨਾਂ ਨੂੰ ਸਦਾ ਦੀ ਨੀਂਦ ਸਵਾ ਦਿੱਤਾ ਜਾਂਦਾ ਸੀ, ਔਰ ਅਜੋਕੇ ਸਮੇਂ ਦੇ ਵਿੱਚ ਅੱਜ ਕੱਲ੍ਹ ਟੈਸਟ ਕਰਵਾ ਕਰਕੇ ਬੱਚੀਆਂ ਨੂੰ ਕੁੱਖ ਦੇ ਵਿੱਚ ਹੀ ਮਾਰ ਦਿੱਤਾ ਜਾਂਦਾ ਹੈ। ਜੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਮਾਤਾ ਨੂੰ ਉਹਦੇ ਮਾਤਾ ਪਿਤਾ ਜਦੋਂ ਉਸ ਬੱਚੀ ਦਾ ਜਨਮ ਹੋਇਆ, ਮਾਤਾ ਪਿਤਾ ਨੇ ਅਫੀਮ ਦੇ ਕਰਕੇ ਕੁੱਜੇ ਦੇ ਵਿੱਚ ਪਾ ਕਰਕੇ ਉਹਨੂੰ ਧਰਤੀ ਦੇ ਵਿੱਚ ਨੱਪ ਦਿੱਤਾ। ਕੋਈ ਸਤਪੁਰਸ਼ ਜਦੋਂ ਉਹਨਾਂ ਦੇ ਨਗਰ ਦੇ ਵਿੱਚ ਆਇਆ, ਉਹ ਉਹਨਾਂ ਘਰੋਂ ਰੋਟੀ ਖਾਣ ਲੱਗਾ, ਪ੍ਰਸ਼ਾਦਾ ਛਕਣ ਲੱਗਾ। ਉਸ ਵੇਲੇ ਉਹਨੇ ਕਿਹਾ ਕਿ ਅਸੀਂ ਕੁੜੀ ਮਾਰ ਦੇ ਘਰੋਂ ਪ੍ਰਸ਼ਾਦਾ ਨਹੀਂ ਛਕਣਾ। ਔਰ ਸੰਗਤ ਜੀ, ਉਸ ਬੱਚੀ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜਨਮ ਦਿੱਤਾ, ਜਿਨੇ ਚਾਲੀ ਸਾਲ ਖਾਲਸਾ ਰਾਜ ਕਾਇਮ ਕਰਕੇ ਖਾਲਸੇ ਰਾਜ ਦੀ ਸਥਾਪਨਾ ਕੀਤੀ। ਔਰ ਐਸੀਆਂ ਮਹਾਨ ਬੀਬੀਆਂ ਸਾਡੇ ਪੰਥ ਦੇ ਵਿੱਚ ਹੋਈਆਂ ਨੇ, ਮਾਈ ਭਾਗੋ ਵਰਗੀਆਂ ਐਸੀਆਂ ਮਹਾਨ ਬੀਬੀਆਂ ਜਿਨ੍ਹਾਂ ਨੇ ਸਿੱਖੀ ਸਿਦਕ ਨਹੀਂ ਹਾਰਿਆ, ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲਾਂ ਦੇ ਵਿੱਚ ਪਾ ਲਏ, ਪਰ ਸਿੱਖੀ ਸਿਦਕ ਨਹੀਂ ਹਾਰਿਆ। ਸੰਗਤ ਜੀ, ਬੱਚੀ jind kaur ਜਿਹਦੀ ਪਰਵਰਿਸ਼ ਐਸੇ ਪਰਿਵਾਰ ਵਿੱਚ ਹੋ ਰਹੀ ਹੈ, ਐਸੇ ਘਰ ਦੇ ਵਿੱਚ ਜਨਮ ਲਿਆ ਹੈ, ਬੀਬੀ Daler kaur ਜੀ ਖਾਲਸਾ, ਜੋ ਰਾਤ ਦਿਨ ਪੰਥ ਦਾ ਪ੍ਰਚਾਰ ਅਤੇ ਪ੍ਰਸਾਰ ਕਰਦੇ ਨੇ। ਮੈਂ ਦਾਸ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਹਾਂ ਕਿ ਜਿਸ ਤਰ੍ਹਾਂ ਬੀਬੀ ਜੀ ਆਪ ਪੰਥ ਦਾ ਪ੍ਰਚਾਰ ਦਿਨ ਰਾਤ ਕਰਦੇ ਨੇ, ਉਸੇ ਤਰ੍ਹਾਂ ਹੀ ਬੱਚੀ jind kaur ਦੇ ਸੀਸ ਉੱਤੇ ਮਿਹਰ ਭਰਿਆ ਹੱਥ ਰੱਖਣ। ਸਤਿਗੁਰੂ ਜੀ ਕਿਰਪਾ ਕਰਨ, ਬੱਚੀ ਨੂੰ ਲੰਮੀ ਆਯੂ, ਮਾਤਾ ਪਿਤਾ ਦੇ ਆਗਿਆਕਾਰੀ, ਕੌਮ ਧਰਮ ਦੇ ਸੇਵਾਦਾਰ ਹੋਣ ਦਾ ਮਾਣ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਆਪ ਜੀ ਕੋਲੋਂ ਖਿਮਾ ਦਾ ਜਾਚਕ ਹੈ। ਸਾਰੇ ਹੀ ਪਰਿਵਾਰ ਨੂੰ ਦਾਸ ਵੱਲੋਂ ਬੱਚੀ ਦੇ janamdin ਦੀਆਂ ਬਹੁਤ ਬਹੁਤ ਵਧਾਈਆਂ। ਸਿਹਤ ਕੁਝ ਠੀਕ ਨਹੀਂ ਹੈ, ਪਰ ਫਿਰ ਵੀ ਪਰਿਵਾਰ ਦਾ ਹੁਕਮ ਹੋਇਆ ਸੀ, ਆਪ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਰਿਵਾਰ ਦੇ ਹੁਕਮ ਕਾਰਨ ਪੁੱਜੇ ਹਾਂ। ਇੰਨੀ ਹਾਜ਼ਰੀ ਦਾਸ ਦੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।